ਅਗਸਤ ਆਫਰ। ਅਗਸਤ ਆਫਰ ਦਾ ਮਤਲਬ ਕੀ ਹੁੰਦਾ? ਅਗਸਤ ਆਫਰ, ਇਹਦਾ ਮਤਲਬ ਇਹ ਨਹੀਂ ਕਿ ਇਹ ਆਫਰ ਅਗਸਤ ਦੇ ਵਿੱਚ ਆਇਆ ਸੀਗਾ, ਠੀਕ ਠੀਕ ਹੈ। ਅਗਸਤ ਦਾ ਮਤਲਬ ਕੀ ਹੁੰਦਾ? ਰ- ਸਨਮਾਨਯੋਗ, ਇੱਕ ਰਾਜਕੀय, ਇੱਕ ਸਨਮਾਨਯੋਗ ਪ੍ਰਸਤਾਵ, ਠੀਕ ਹੈ। ਤਾਂ ਜਦੋਂ ਹੁਣ ਹੋਇਆ ਕਿ ਹੁਣ ਹੋਇਆ ਇਹ ਕਿ ਉੱਨੀ ਸੌ ਉਨਤਾਲੀ ਦੇ ਵਿੱਚ, ਉੱਨੀ ਸੌ ਉਨਤਾਲੀ ਦੇ ਵਿੱਚ ਕੀ ਆ, ਸੈਕਿੰਡ ਵਰਲਡ ਵਾਰ ਸ਼ੁਰੂ ਹੋਇਆ। ਜਦੋਂ ਸੈਕਿੰਡ ਵਰਲਡ ਵਾਰ ਸ਼ੁਰੂ ਹੋਇਆ ਨਾ, ਤਾਂ ਅੰਗਰੇਜ਼ਾਂ ਨੇ ਕੀ ਕਰਨਾ ਸ਼ੁਰੂ ਕਰਤਾ? ਬ੍ਰਿਟਿਸ਼ਰਸ ਨੇ ਕੀ ਕਰਨਾ ਸ਼ੁਰੂ ਕਰਤਾ? ਬ੍ਰਿਟਿਸ਼ਰਸ ਨੇ ਆਪਦੇ ਅਕੋਰਡਿੰਗ ਹੀ ਇੰਡੀਅਨ ਲੋਕਾਂ ਨੂੰ ਕੀ ਕਰਨਾ ਸ਼ੁਰੂ ਕਰਤਾ? ਇੰਡੀਆ ਨੂੰ ਐਕਸੈਪਟ ਕਰ ਲਿਆ, ਉਹਦੇ ਵਿੱਚ ਸੈਕਿੰਡ ਵਰਲਡ ਵਾਰ ਦੇ ਵਿੱਚ ਪਾਰਟਿਸਿਪੇਟ ਪਾਰਟਿਸਿਪੇਟਰ ਬਣਾ ਲਿਆ। ਸਾਡੇ ਲੋਕਾਂ ਨੂੰ ਕੀ ਹੈ, ਸੈਕਿੰਡ ਵਰਲਡ ਵਾਰ ਦੇ ਵਿੱਚ ਭੇਜਿਆ ਜਾਣ ਲੱਗਿਆ। ਤਾਂ ਸਮੱਸਿਆ ਕੀ ਆਈ? ਇੰਡੀਅਨ ਨੈਸ਼ਨਲ ਕਾਂਗਰਸ ਨੇ ਕਿਹਾ ਵੀ ਅਸੀਂ ਇੱਥੋਂ ਦੇ ਲੋਕਲ ਲੀਡਰ ਹਾਂ ਤੇ ਸਾਨੂੰ ਅਹ, ਪੁੱਛਿਆ ਹੀ ਨਹੀਂ ਗਿਆ। ਸਾਡੇ ਲੋਕਾਂ ਨੂੰ ਕਿੱਥੇ ਭੇਜਿਆ ਜਾ ਰਿਹਾ? ਸਾਡੇ ਲੋਕਾਂ ਨੂੰ ਇੰਗਲੈਂਡ ਭੇਜਿਆ ਜਾ ਰਿਹਾ ਯੁੱਧ ਲੜਨ ਲਈ, ਸੈਕਿੰਡ ਵਿਸ਼ਵ ਯੁੱਧ ਲੜਨ ਲਈ ਅਹ, ਭੇਜਿਆ ਜਾ ਰਿਹਾ। ਤਾਂ ਹੁਣ ਇੱਥੇ ਕੀ ਕੀਤਾ ਗਿਆ? ਤਾਂ ਤਿੰਨ ਸਤੰਬਰ ਉੱਨੀ ਸੌ ਉਨਤਾਲੀ ਨੂੰ ਕੀ ਕੀਤਾ ਗਿਆ? ਸੈਕਿੰਡ ਵਰਲਡ ਵਿਸ਼ਵ ਯੁੱਧ ਸ਼ੁਰੂ ਹੋਇਆ। ਵਾਇਸ ਰਾਏ ਕੌਣ ਸੀ? ਲਾਰਡ ਲਿਥਿੰਗੋ ਜਿਹੜਾ ਸੀਗਾ, ਉਹ ਵਾਇਸ ਰਾਏ ਸੀ ਉਸ ਟਾਈਮ। ਤਾਂ ਉਹਨਾਂ ਨੇ ਕੀ ਕੀਤਾ? ਬਿਨਾਂ ਪਰਮਿਸ਼ਨ ਤੋਂ ਹੀ ਕੀ ਕੀਤਾ ਗਿਆ? ਅਹ ਭੇਜਿਆ ਗਿਆ ਉਹਨਾਂ ਦੁਆਰਾ, ਠੀਕ ਹੈ, ਸਾਡੇ ਇੰਡੀਅਨ ਲੋਕਾਂ ਨੂੰ। ਤਾਂ ਹੁਣ ਹੋਇਆ ਕੀ? ਹੋਇਆ ਇਹ ਕਿ ਜਿੰਨੇ ਵੀ ਸਾਡੇ ਮੰਤਰੀ ਸੀ ਨਾ, ਜਿੰਨੇ ਵੀ ਅਹ, ਜਿਹੜੇ Indian Congress, Indian National Congress ਦੇ ਲੀਡਰ ਸੀ, ਉਹਨਾਂ ਨੇ ਆਪਦੇ ਮੰਤਰੀ ਪਦ ਤੋਂ ਅਸਤੀਫਾ ਦਿੱਤਾ ਵੀ ਕਹਿੰਦੇ ਅਸੀਂ ਰਿਜ਼ਾਈਨ ਕਰਦੇ ਹਾਂ। ਕਿਉਂ? ਕਾਰਨ ਕੀ ਸੀ? ਕਾਰਨ ਇਹ ਸੀ, ਉਹਨਾਂ ਨੂੰ ਲੱਗਦਾ ਸੀ ਕਿ ਸਾਡੇ ਤੋਂ ਪੁੱਛਿਆ ਹੀ ਨਹੀਂ ਗਿਆ, ਸਾਡੀ ਕੋਈ ਅਹ, ਜ਼ਿਆਦਾ ਪੁੱਛ ਦੱਸ ਨਹੀਂ ਹੋਈ। ਤਾਂ ਉਹਨਾਂ ਨੂੰ ਕੀ ਲੱਗਿਆ? ਉਹਨਾਂ ਨੂੰ ਇਹ ਲੱਗਿਆ ਕਿ ਅ, ਅਸੀਂ ਕੀ ਕਰਾਂਗੇ, ਅਸੀਂ ਇਸ ਮੰਤਰੀ ਪਦ ਤੋਂ ਅਸਤੀਫਾ ਦੇਵਾਂਗੇ। ਤਾਂ ਉਹਨਾਂ ਨੇ ਅਸਤੀਫਾ ਦਿੱਤਾ। ਅਸਤੀਫਾ ਦੇਣ ਤੋਂ ਬਾਅਦ ਕੀ ਆ ਸਮੱਸਿਆ ਇਹ ਹੋਈ ਕਿ ਅੰਗਰੇਜ਼ਾਂ ਨੇ ਪੁੱਛਿਆ ਫਿਰ ਨਹੀਂ ਸਾਨੂੰ, ਅਸੀਂ ਅਸਤੀਫਾ ਵੀ ਦੇਤਾ। ਜਦੋਂ ਅਸਤੀਫਾ ਦੇਤਾ ਤਾਂ ਹੁਣ ਮੰਤਰੀਆਂ ਨੇ ਸੋਚਿਆ, ਯਾਰ ਹੁਣ ਕਰੀਏ ਕੀ, ਵੀ ਅੰਗਰੇਜ਼ ਤਾਂ ਹਜੇ ਵੀ ਸਾਡੇ ਲੋਕਾਂ ਨੂੰ ਬਾਹਰ ਭੇਜ ਰਹੇ ਆ, ਸਾਡੇ ਲੋਕਾਂ ਨੂੰ ਤਾਂ ਹਜੇ ਵੀ ਨਹੀਂ ਰੁਕੇ ਜਾਣੋ, ਸਾਡੇ ਲੋਕਾਂ ਨੂੰ ਅ, ਹਜੇ ਵੀ ਸੈਕਿੰਡ ਵਰਲਡ ਵਾਰ ਦੇ ਲਈ ਭੇਜਿਆ ਜਾ ਰਿਹਾ, ਅਸੀਂ ਅਸਤੀਫਾ ਵੀ ਦਿੱਤਾ। ਤਾਂ ਫਿਰ ਥੋੜੀ ਬੇਸ਼ਰਮੀ ਕਹ ਲਓ ਨਾ। ਤਾਂ ਫਿਰ ਉਹਨਾਂ ਨੇ ਕੀ ਕੀਤਾ? ਅ, ਇੱਕ ਮੀਟਿੰਗ ਰੱਖੀ। ਤਾਂ ਉੱਨੀ ਸੌ ਸੌਰੀ ਉੱਨੀ ਵੀਹ ਜ- ਮਾ- ਅ, ਮਾਰਚ ਨੂੰ ਕੀ ਕੀਤਾ? ਉੱਨੀ ਸੌ ਚਾਲੀ ਦੇ ਵਿੱਚ ਰਾਮਪੁਰ ਬਿਹਾਰ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ, ਠੀਕ ਹੈ। ਤੇ ਇੱਕ ਮੀਟਿੰਗ ਰੱਖੀ ਗਈ ਤਾਂ ਮੀਟਿੰਗ ਦੇ ਵਿੱਚ ਕੀ ਕੀਤਾ ਗਿਆ? ਇੱਕ ਨਿਰਣਾ ਲਿੱਤਾ ਗਿਆ ਕਿ ਅੰਗਰੇਜ਼ਾਂ ਨੂੰ ਨਾਲ ਫਿਰ ਅਸੀਂ ਗੱਲ ਕਰਾਂਗੇ। ਫਿਰ ਅਸੀਂ ਅੰਗਰੇਜ਼ਾਂ ਨਾਲ ਗੱਲ ਕੀਤੀ ਕਿ ਅਸੀਂ ਤੁਹਾਡੇ ਨਾਲ ਸਹਿਯੋਗ ਦੇਵਾਂਗੇ, ਸੈਕਿੰਡ ਵਰਲਡ ਵਾਰ ਦੇ ਵਿੱਚ ਅਸੀਂ ਪਾਰਟਿਸਿਪੇਟ ਕਰਾਂਗੇ, ਫੁੱਲ ਜਾਵਾਂਗੇ, ਟਰਾਲੀਆਂ ਭਰ ਭਰ ਕੇ ਜਾਵਾਂਗੇ, ਅਸੀਂ ਵਾਧੂ ਜਾਵਾਂਗੇ। ਸਮੱਸਿਆ ਕੀ ਆ? ਸਾਨੂੰ ਪੂਰਨ ਸਵਰਾਜ ਦੇ ਦਿਓ। ਹੁਣ ਅੰਗਰੇਜ਼ਾਂ ਨੂੰ ਵੀ ਦਿੱਕਤ ਸੀ, ਅੰਗਰੇਜ਼ਾਂ ਅੰਗਰੇਜ਼ ਤਾਂ ਖੁਦ ਹੀ ਭੇਜੀ ਜਾਂਦੇ ਸੀ, ਜ਼ਰੂਰਤ ਹੀ ਨਹੀਂ ਸੀ। ਪਰ ਫਿਰ ਵੀ ਉਹਨਾਂ ਨੂੰ ਲੱਗਿਆ ਕਿ ਭਾਰਤੀ ਲੋਕਾਂ ਦਾ ਰਾਜਨੇਤਾਵਾਂ ਦਾ ਹੁਣ ਨਾਲ ਹੋਣਾ ਜ਼ਰੂਰੀ ਆ। ਤਾਂ ਉਹਨਾਂ ਨੇ ਕੀ ਕਿਹਾ?
ਉਸ ਟਾਈਮ ਕੀ ਕੀਤਾ ਗਿਆ? ਕੋਈ ਜ਼ਿਆਦਾ ਕੋਈ ਫਿਰ ਉਹਨਾਂ ਨੇ ਕੀ ਕੀਤਾ, ਜਿਹੜੇ ਸਾਨੂੰ ਇੱਕ ਆਫਰ ਦਿੱਤਾ। ਚਲੋ ਕਹਿੰਦੇ ਜੇ ਸਾਡੀ ਹੈਲਪ ਕਰੋਗੇ ਤਾਂ ਅਸੀਂ ਤੁਹਾਨੂੰ ਕੀ ਆ, ਇੱਕ ਆਫਰ ਦੇਵਾਂਗੇ। ਉਹਨੂੰ ਇੰਗਲੈਂਡ ਤੋਂ ਇਹ ਆਫਰ ਆਇਆ ਸੀਗਾ, ਜਿਹਨੂੰ ਰਾਜਕੀਯ ਸਨਮਾਨਯੋਗ ਆਫਰ ਸੀ ਸਾਡੇ ਇੰਡੀਅਨ ਲੋਕਾਂ ਲਈ, ਠੀਕ ਹੈ? ਕਿਉਂਕਿ ਬਹੁਤ ਸਾਰੇ ਰਾਜਨੇਤਾ ਵਾ ਸਾਡੇ ਕੀ ਕਰਨ ਲੱਗੇ ਸੀ, ਇੰਡੀਅਨ ਲੋਕਾਂ ਨੂੰ ਕੀ ਕਰਨ ਲੱਗੇ ਸੀ, ਭਾਰਤੀ ਲੋਕਾਂ ਨੂੰ ਕਹਿਣ ਲੱਗੇ ਸੀ ਵੀ ਅਸੀਂ ਸੈਕਿੰਡ ਵਿਸ਼ਵ ਯੁੱਧ ਵਿੱਚ ਪਾਰਟਿਸਿਪੇਟ ਨਹੀਂ ਕਰਨਾ, ਕਿਸੇ ਨੇ ਨਹੀਂ ਜਾਣਾ। ਤਾਂ ਜਦੋਂ ਇਸ ਤਰ੍ਹਾਂ ਦੀ ਕੰਡੀਸ਼ਨ ਬਣੀ ਤਾਂ ਅੰਗਰੇਜ਼ਾਂ ਨੂੰ ਲੱਗਿਆ ਯਾਰ ਵੀ ਲੋਕ ਹੁਣ ਸੈਕਿੰਡ ਵਿਸ਼ਵ ਯੁੱਧ ਵਿੱਚ ਜਾਣਗੇ ਨਹੀਂ। ਤਾਂ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਇੱਕ ਸਨਮਾਨਯੋਗ ਆਫਰ ਦਿੱਤਾ ਸਾਨੂੰ। ਹਾਲਾਂਕਿ ਸਨਮਾਨਯੋਗ ਜ਼ਿਆਦਾ ਨਹੀਂ ਸੀਗਾ ਇਹ, ਠੀਕ ਹੈ? ਤਾਂ ਇਹਨਾਂ ਨੇ ਕਿਹਾ ਵੀ ਜਿਹੜੀ ਤੁਹਾਡੀ ਡਿਮਾਂਡ ਸੀ ਨਾ, ਠੀਕ ਹੈ, ਜਿਹੜੀ ਜਿਹੜੀ ਤੁਹਾਡੀ ਡਿਮਾਂਡ ਸੀ, ਠੀਕ ਹੈ, ਤਾਂ ਉਹਨਾਂ ਨੇ ਕਿਹਾ ਵੀ ਜਿਹੜੇ ਇੱਕ ਤੁਹਾਨੂੰ ਡੋਮੀਨੀਅਨ ਸਟੇਟਸ ਦਿੱਤਾ ਜਾਊਗਾ। ਇਹਦੇ ਵਿੱਚ ਕੀ ਕਿਹਾ ਗਿਆ ਕਿ ਡੋਮੀਨੀਅਨ ਸਟੇਟਸ ਜਿਹੜਾ ਦੀ ਜਿਹੜੀ ਡਿਮਾਂਡ ਸੀਗੀ, ਉਹ ਤੁਹਾਡੀ ਪੂਰੀ ਕਰ ਦਿੱਤੀ ਜਾਊਗੀ ਜਿਹੜੀ ਪਹਿਲਾਂ। ਬਟ ਹਾਲਾਂਕਿ ਅਸੀਂ ਕੀ ਕੀਤਾ ਸੀਗਾ? ਅਸੀਂ ਤਾਂ ਡੋਮੀਨੀਅਨ ਸਟੇਟਸ ਕਹਿਤਾ ਸੀ ਵੀ ਅਸੀਂ ਦੇਣ ਲੈਣਾ ਹੀ ਨਹੀਂ। ਲਾਹੌਰ ਅਧਿਵੇਸ਼ਨ ਤੋਂ ਅਸੀਂ ਬਾਅਦ ਅਸੀਂ ਕਿਹਾ ਵੀ ਸਾਨੂੰ ਡੋਮੀਨੀਅਨ ਸਟੇਟਸ ਚਾਹੀਦਾ ਹੀ ਨਹੀਂ। ਅਸੀਂ ਕੀ ਲਵਾਂਗੇ? ਅਸੀਂ ਤਾਂ ਪੂਰਨ ਸਵਰਾਜ ਲਵਾਂਗੇ, ਸਾਨੂੰ ਡੋਮੀਨੀਅਨ ਸਟੇਟਸ ਚਾਹੀਦਾ ਨਹੀਂ। ਤਾਂ ਇਹਨਾਂ ਨੇ ਕਿਹਾ, ਅਗਸਤ ਆਫਰ ਦੇ ਵਿੱਚ ਕੀ ਕਿਹਾ ਕਿ ਡੋਮੀਨੀਅਨ ਸਟੇਟਸ ਦੇ ਦਿਆਂਗੇ ਤੁਹਾਨੂੰ, ਹੋਰ ਕੀ ਦੇ ਦਿਆਂਗੇ? ਸੰਵਿਧਾਨ ਸਭਾ ਦਾ ਨਿਰਮਾਣ ਕਰਵਾ ਦਿਆਂਗੇ, ਸੰਵਿਧਾਨ ਵੀ ਬਣਵਾ ਲਓ ਜੀ। ਫਿਰ ਕੀ ਕਰ ਲਓ ਜੀ, ਇੱਕ ਵਾਰ ਐਡਵਾਈਜ਼ਰੀ ਕਮੇਟੀ ਬਣਾਈ ਜਾਊਗੀ ਵੀ ਕੀ ਕੌਣ ਕੌਣ ਜਾਊਗਾ, ਕਿੱਥੋਂ ਕਿੱਥੋਂ ਲੋਕ ਜਾਣਗੇ ਯੁੱਧ ਦੇ ਵਿੱਚ। ਉਹਦੇ ਵਿੱਚ ਵੀ ਜਿਹੜੇ ਇੰਡੀਅਨ ਲੋਕਾਂ ਨੂੰ ਭਰਤੀ ਕੀਤਾ ਜਾਊਗਾ, ਉਹ ਵੀ ਹੋਣਗੇ, ਇੰਡੀਅਨ ਲੋਕ ਵੀ ਵਾਰ ਐਡਵਾਈਜ਼ਰੀ ਕਮੇਟੀ ਦੇ ਵਿੱਚ ਹੋਣਗੇ। ਇਸ ਤੋਂ ਇਲਾਵਾ ਅਲਪਸੰਖ ਜਿਹੜੇ ਲੋਕ ਆ, ਉਹਨਾਂ ਲਈ ਵੀਟੋ। ਵੀਟੋ ਮਤਲਬ ਜਿਹੜੇ ਘੱਟ ਗਿਣਤੀ ਵਾਲੇ ਲੋਕ ਆ, ਉਹਨਾਂ ਲਈ ਵੀਟੋ, ਮਤਲਬ ਕਿ ਜਦੋਂ ਸੰਵਿਧਾਨ ਸਭਾ ਬਣ ਗਈ, ਸੰਵਿਧਾਨ ਬਣ ਗਿਆ, ਸੰਵਿਧਾਨ ਸੌਰੀ ਸੰਵਿਧਾਨ ਕਮੇਟੀ ਬਣ ਗਈ, ਸਭਾ ਬਣੀ, ਤਾਂ ਜਿੰਨੇ ਵੀ ਸੰਵਿਧਾਨ ਦੇ ਵਿੱਚ ਜਿਹੜੇ ਆਰਟੀਕਲ ਹੋਣਗੇ, ਉਹ ਬਿਨਾਂ ਮਾਈਨੋਰਟੀ ਤੋਂ ਪਾਸ ਨਹੀਂ ਹੋਣਗੇ। ਕਿ ਜੇ ਮਾਈਨੋਰਟੀ ਦੇ ਲੋਕ, ਘੱਟ ਗਿਣਤੀ ਦੇ ਲੋਕ ਸਹਿਮਤ ਨਹੀਂ ਕਿਸੇ ਕਾਨੂੰਨ ਨੂੰ ਲੈ ਕੇ, ਤਾਂ ਉਹ ਪਾਸ ਹੀ ਨਹੀਂ ਹੋਊਗਾ, ਉਹ ਬਣੂਗਾ ਹੀ ਨਹੀਂ ਕਾਨੂੰਨ। ਤਾਂ ਸਹਿਮਤ ਹੋਣਾ ਜ਼ਰੂਰੀ ਆ ਤੇ ਵੀਟੋ ਪਾਵਰ ਮਿਲ ਗਈ ਉਹਨਾਂ ਨੂੰ, ਠੀਕ ਹੈ? ਤਾਂ ਇਸ ਤੋਂ ਇਲਾਵਾ ਕੀ ਮੁਸਲਿਮ ਲੀਗ ਇੱਥੇ ਖੁਸ਼ ਸੀ। ਮੁਸਲਿਮ ਲੀਗ ਲੀਗ ਨੂੰ ਕੀ ਲੱਗਦਾ ਸੀ ਵੀ ਹਾਂ ਵੀ ਅਸੀਂ ਅਸੀਂ ਕੀ ਆ ਵੀ ਇਹ ਆਫਰ ਨੂੰ ਸਵੀਕਾਰ ਕਰਦੇ ਹਾਂ। ਹਾਲਾਂਕਿ ਇੰਡੀਅਨ ਨੈਸ਼ਨਲ ਕਾਂਗਰਸ ਨੇ ਕੀ ਕੀਤਾ, ਇਸ ਇਹ ਤੋਂ ਖੁਸ਼ ਨਹੀਂ ਸੀ। ਕਿਉਂ? ਕਿਉਂਕਿ ਸਾਨੂੰ ਕੀ ਲੱਗਦਾ ਸੀ, ਉਹੀ ਡੋਮੀਨੀਅਨ ਸਟੇਟਸ ਆ ਤੇ ਡੋਮੀਨੀਅਨ ਸਟੇਟਸ ਅਸੀਂ ਲੈਣਾ ਹੀ ਨਹੀਂ, ਅਸੀਂ ਕੀ ਲਵਾਂਗੇ? ਪੂਰਨ ਸਵਰਾਜ ਲਵਾਂਗੇ, ਠੀਕ ਹੈ? ਤਾਂ ਬਟ ਹੁਣ ਜਿੰਨਾ ਵੀ ਅਗਸਤ ਆਫਰ ਚੀਜ਼ਾਂ ਸੀ, ਇਹ ਮਿਲਣੀਆਂ ਕਦੋਂ ਸੀ? ਇਹ ਮਿਲਣੀਆਂ ਸੀ ਯੁੱਧ ਤੋਂ ਬਾਅਦ, ਸੈਕੰਡ ਵਿਸ਼ਵ ਯੁੱਧ ਤੋਂ ਬਾਅਦ। ਫਿਰ ਕੀ ਕੀਤਾ ਗਿਆ? ਇੱਕ ਕ੍ਰਿਪਸ ਮਿਸ਼ਨ ਆਇਆ ਜੀ, ਸਮਝ ਲੱਗੀ ਗੱਲ? ਤਾਂ ਇੱਕ ਮਿਸ਼ਨ ਆਇਆ ਕ੍ਰਿਪਸ ਮਿਸ਼ਨ, ਠੀਕ ਹੈ, ਉੱਨੀ ਸੌ ਬਤਾਲੀ ਦੇ ਵਿੱਚ।
ਇਹਨੂੰ ਕ੍ਰਿਪਸ ਮਿਸ਼ਨ ਦੇ ਨਾਮ ਨਾਲ ਜਾਣਦਾ। ਤਾਂ ਕ੍ਰਿਪਸ ਮਿਸ਼ਨ ਕਿਉਂ ਆਇਆ? ਕ੍ਰਿਪਸ ਮਿਸ਼ਨ ਦੇ ਪਿੱਛੇ ਕਾਰਨ ਕੀ ਸੀ ਕਿ ਜਿਹੜਾ ਜਾਪਾਨ ਸੀ ਨਾ, ਜਾਪਾਨ ਬਹੁਤ ਇੱਕ ਰਾਈਜ਼ਿੰਗ ਕੰਟਰੀ ਸੀ। ਤਾਂ ਜਾਪਾਨ ਨੇ ਹਾਂਗਕਾਂਗ, ਮਲਾਇਆ, ਸਿੰਗਾਪੁਰ, ਇਹਨਾਂ ਤੇ ਕਿਹਾ ਬੰਬਾਰੀ ਕਰਕੇ ਇਹਨਾਂ ਨੂੰ ਕਬਜ਼ਾ ਲਿਆ ਸੀ। ਤਾਂ ਸਿੰਗਾਪੁਰ ਦੇ ਅਸੀਂ ਬਹੁਤ ਕਲੋਜ਼ੈਸਟ ਆ। ਤਾਂ ਸਾਨੂੰ ਕੀ ਲੱਗਿਆ ਕਿ ਅੰਗਰੇਜ਼ਾਂ ਨੂੰ ਕੀ ਲੱਗਿਆ? ਅੰਗਰੇਜ਼ਾਂ ਨੂੰ ਲੱਗਿਆ ਵੀ ਜੇ ਜਾਪਾਨ ਨੇ ਸਿੰਗਾਪੁਰ ਤੇ ਕਬਜ਼ਾ ਕਰ ਸਕਦਾ ਤਾਂ ਭਾਰਤ ਵਿੱਚ ਤੇ ਵੀ ਕਬਜ਼ਾ ਕੀਤਾ ਜਾ ਸਕਦਾ। ਤਾਂ ਇਸ ਲਈ ਕੀ ਕੀਤਾ ਗਿਆ, ਉਸ ਟਾਈਮ ਪ੍ਰਾਈਮ ਮਿਨਿਸਟਰ ਉੱਥੋਂ ਦੇ ਜਿਹੜੇ ਵਿੰਸਟਨ ਚਰਚਿਲ ਸੀਗੇ, ਤਾਂ ਵਿੰਸਟਨ ਚਰਚਿਲ ਨੇ ਕੀ ਕੀਤਾ, ਕ੍ਰਿਪਸ ਸਟੈਂਫੋਰਡ ਕ੍ਰਿਪਸ ਨੂੰ ਭੇਜਿਆ ਵੀ ਇੱਕ ਆਫਰ ਹੋਰ ਲੈ ਕੇ ਜਾ, ਹਨਾ। ਤਾਂ ਉਹ ਆਫਰ ਕੀ ਸੀ? ਕ੍ਰਿਪਸ ਮਿਸ਼ਨ ਨੇ ਫਿਰ ਲਿਆਂਦਾ, ਆਫਰ ਲਿਆਂਦਾ, ਫਿਰ ਉਹੀ ਆਫਰ। ਆਫਰ ਕੀ? ਡੋਮੀਨੀਅਨ ਸਟੇਟਸ ਲੈ ਲਓ, ਕਨਸਟੀਟਿਊਸ਼ਨ ਅਸੈਂਬਲੀ ਲੈ ਲਓ, ਰਾਈਟ ਟੂ ਸਸੀਡ ਲੈ ਲਓ, ਹਨਾ। ਤਾਂ ਹੁਣ ਇਹ ਰਾਈਟ ਟੂ ਸਸੀਡ ਕੀ ਹੁੰਦਾ? ਤਾਂ ਇਹਦੇ ਵਿੱਚ ਕੀ ਸੀ? ਇਹਦੇ ਵਿੱਚ ਇਹ ਹੁੰਦਾ ਕਿ ਜਿੰਨੇ ਵੀ ਦੇਖੋ ਕਿ ਜਦੋਂ ਤੁਹਾਡਾ ਸੰਵਿਧਾਨ ਬਣੂਗਾ ਨਾ, ਸੰਵਿਧਾਨ ਬਣ ਗਿਆ, ਸੰਵਿਧਾਨ ਬਣਨ ਤੋਂ ਬਾਅਦ ਕੀ ਆ? ਜਦੋਂ ਤੁਹਾਡਾ ਸੰਵਿਧਾਨ ਬਣਿਆ ਤਾਂ ਸੰਵਿਧਾਨ ਬਣਨ ਤੋਂ ਬਾਅਦ ਕੀ ਹੋਊਗਾ? ਜੇ ਜੇਕਰ ਕਿਸੇ ਕਮਿਊਨਿਟੀ ਨੂੰ ਸੰਵਿਧਾਨ ਚੰਗਾ ਨਹੀਂ ਲੱਗਿਆ ਤਾਂ ਆਪਦਾ ਸੰਵਿਧਾਨ ਅਲੱਗ ਤੋਂ ਤਿਆਰ ਕਰ ਲਓ। ਵੀ ਜੇ ਇੰਡੀਅਨ ਨੈਸ਼ਨਲ ਕਾਂਗਰਸ ਦਾ ਸੰਵਿਧਾਨ ਬਣਿਆ ਜਾਂ ਇਹ ਇਹ ਸੰਵਿਧਾਨ ਕਿਸੇ ਨੂੰ ਅੱਛਾ ਨਾ ਲੱਗਿਆ ਤਾਂ ਤੁਸੀਂ ਆਪਦਾ ਖੁਦ ਤੋਂ ਆਪਦਾ ਸੰਵਿਧਾਨ ਤਿਆਰ ਕਰ ਸਕਦੇ ਹੋ, ਤੇ ਰਾਈਟ ਦਿੱਤਾ ਗਿਆ। ਤਾਂ ਇਸੇ ਨੂੰ ਕੀ ਕਹਿੰਦਾ, ਇਹ ਬਲੂ ਪ੍ਰਿੰਟ ਸੀਗਾ ਡਿਵਾਈਡੇਸ਼ਨ ਦਾ। ਤਾਂ ਮੁਸਲਿਮ ਲੀਗ ਨੂੰ ਕੀ ਲੱਗਿਆ ਕਿ ਅਸੀਂ ਸੰਵਿਧਾਨ ਅੱਡਾ ਅੱਡ ਬਣਾਵਾਂਗੇ, ਤੇ ਜਦੋਂ ਸਾਡਾ ਸੰਵਿਧਾਨ ਅੱਡ ਹੋ ਗਿਆ ਤਾਂ ਦੇਸ਼ ਅੱਡ ਬਣਾਵਾਂਗੇ, ਠੀਕ ਹੈ। ਤਾਂ ਫਿਰ ਕੀ ਕੀਤਾ ਗਿਆ? ਇਸ ਨੂੰ ਕੀ ਕੀਤਾ ਗਿਆ? ਪੋਸਟ ਡੇਟਡ ਚੈੱਕ ਕਿਹਾ ਗਿਆ ਮਹਾਤਮਾ ਗਾਂਧੀ ਦੁਆਰਾ, ਠੀਕ ਹੈ। ਮਹਾਤਮਾ ਗਾਂਧੀ ਦੁਆਰਾ ਇਹਨੂੰ ਕੀ ਕੀਤਾ ਗਿਆ? ਪੋਸਟ ਡੇਟਡ ਚੈੱਕ। ਤੇ ਇਹਨੂੰ ਵੀ ਕੀ ਆ, ਇਹਨੂੰ ਫੇਲ ਕੀਤਾ ਗਿਆ। ਤਾਂ ਇਹ ਵੀ ਕੀ ਆ, ਵਿਚਾਰਾ ਜਿਹੜਾ ਕ੍ਰਿਪਸ ਮਿਸ਼ਨ ਸੀਗਾ ਅਪ੍ਰੈਲ ਦੇ ਵਿੱਚ, ਠੀਕ ਹੈ, ਅਪ੍ਰੈਲ ਉੱਨੀ ਸੌ ਬਿਆਲੀ ਦੇ ਵਿੱਚ ਵਾਪਸ, ਹਨਾ, ਬੈਗ ਪੈਕ ਕਰਕੇ ਵਾਪਸ ਚਲ ਗਿਆ। ਤਾਂ ਕਾਰਨ ਇਹੀ ਸੀਗਾ ਕਿਉਂਕਿ ਸਾਨੂੰ ਵੀ ਲੱਗਦਾ ਸੀ ਕਿ ਇਹ ਆਫਰ ਤਾਂ ਸਾਨੂੰ ਪਹਿਲਾਂ ਹੀ ਮਿਲ ਗਿਆ, ਤਾਂ ਅਸੀਂ ਇਹਨਾਂ ਆਫਰ ਨੂੰ ਨਹੀਂ ਲੈਣਾ। ਇਸ ਤੋਂ ਬਾਅਦ ਸਾਡੇ ਕੋਲ ਹੈਗਾ ਜੀ ਕੈਬਨਿਟ ਮਿਸ਼ਨ ਪਲਾਨ ਆਊਗਾ, ਤਾਂ ਉਹ ਆਪਾਂ ਨੈਕਸਟ ਵੀਡੀਓ ਵਿੱਚ ਪੜਾਂਗੇ।